ਤੁਸੀਂ ਦੇਖ ਰਹੇ ਹੋ ਜੀ ਤੁਹਾਡਾ ਆਪਦਾ ਆਪਣਾ ਚੈਨਲ ਤੇ ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਤੁਹਾਨੂੰ ਰੇਟ ਬਹੁਤ ਸਹੀ ਅੱਜ ਮਿਲਣਗੇ ਦੇਖਣ ਨੂੰ। ਆਪਣੇ ਕੋਲ ਇੱਕ ਬਾਹਰ ਗਏ ਮਾਲਕ ਦਾ bullet ਤੇ ਬਹੁਤ ਸਾਰੀਆਂ ਗੱਡੀਆਂ, ਤੇ ਤੁਸੀਂ ਦੇਖੋ ਵੀਡੀਓ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number note ਕਰ ਲਓ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਭੇਜੋ ਆਪਣੇ ਕੋਲੇ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਇੱਕ ਗੱਡੀ ਰਿਟਜ਼ ਪਹੁੰਚੀ ਹੈ ਪਹਿਲੀ। ਰਿਟਜ਼ ਬਾਰਾਂ ਤੇਰਾਂ ਮਾਡਲ ਹੈ ਜੀ, ਰਜਿਸਟਰ ਤੇਰਾਂ ਦੇ ਵਿੱਚ ਹੋਈ ਹੈ, ਮਾਡਲ ਬਾਰਾਂ 'ਚ, ਮਤਲਬ ਮੈਨੂਫੈਕਚਰਿੰਗ ਬਾਰਾਂ 'ਚ, ਤੇ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਵਧੀਆ ਗੱਡੀ ਹੈ, ਲੁਧਿਆਣੇ ਖੜੀ ਹੈ ਤੇ ਇੰਸ਼ੋਰੈਂਸ ਵਗੈਰਾ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ। ਚੱਲੀ ਕੁੱਲ ਸਤਾਸੀ ਹਜ਼ਾਰ ਦੋ ਸੌ ਚਾਲੀ ਕਿਲੋਮੀਟਰ ਹੈ। ਦੋ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਰੇਟ ਦੀ ਟੈਨਸ਼ਨ ਨਾ ਲਿਓ, ਰੇਟ ਕਰ ਲਾਂਗੇ ਮੌਕੇ ਤੇ। ਬਾਕੀ ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ। ਸੀਟ ਕਵਰ ਤੁਸੀਂ ਦੇਖ ਲਓ, ਮੈਟਿੰਗ ਮੂਟਿੰਗ ਵਧੀਆ ਇਹਨਾਂ ਨੇ ਕਰਵਾਈ ਹੋਈ ਆ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਟਾਇਰਾਂ ਦੇ ਵਿੱਚ ਬਹੁਤ ਸੋਹਣੇ ਅਲਾਏ ਪਵਾ ਰੱਖੇ ਜੀ, ਚੌੜੇ ਟਾਇਰ ਮਾਲਕ ਨੇ ਪਵਾਏ ਹੋਏ ਆ। ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੇ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਵੀ ਪਸੰਦ ਆਈ ਹੈ ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਬਾਕੀ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਪਚਾਨਵੇਂ ਨੌ ਸੌ ਵੀਹ ਜ਼ੀਰੋ ਸੱਤਰ ਚੁਤਾਲੀ, ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੇਖੋ ਤੁਸੀਂ ਆਈ ਟਵੰਟੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਰਾਂ ਮਾਡਲ ਹੈ ਜੀ, ਮੈਨੂਫੈਕਚਰਿੰਗ ਬਾਰਾਂ ਜੀ, ਕੰਡੀਸ਼ਨ ਆਲ ਓਕੇ ਆ। ਤੇ ਮਤਲਬ ਕਿ ਜਦੋਂ ਗੱਡੀ ਰਜਿਸਟਰ ਹੋਈ ਆ ਤਾਂ ਜਨਵਰੀ ਤੇਰਾਂ ਚ। ਗੱਡੀ ਦਾ ਫੁੱਲ ਇੰਸ਼ੋਰੈਂਸ ਹੈ ਤੇ ਸਾਰਾ ਕੁਝ ਵਧੀਆ। ਸੰਗਰੂਰ ਖੜੀ ਹੈ ਗੱਡੀ। ਸਾਢੇ ਤਿੰਨ ਲੱਖ ਰੁਪਈਆ ਮਾਲਕ ਨੇ ਡਿਮਾਂਡ ਮੰਗੀ ਹੈ। ਫਸਟ ਓਨਰ ਗੱਡੀ ਹੈ। ਗੱਡੀ ਪੰਜਾਬ ਨੰਬਰ ਹੈ। ਬੰਪਰ ਵਗੈਰਾ ਤੁਸੀਂ ਦੇਖ ਲਓ, ਮਾੜੇ ਮੋਟੇ ਸਕ੍ਰੈਚ ਵੱਖਰੀ ਗੱਲ ਹੈ, ਬਾਕੀ ਵਧੀਆ ਪਏ ਨੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਗੱਡੀ ਨੂੰ ਤੇ ਮਾਲਕ ਦੇ ਘਰੇ ਗੱਡੀ ਖੜੀ ਹੈ। ਕਿਸੇ ਨੂੰ ਪਸੰਦ ਆਉਂਦੀ ਹੈ ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਖਰੀਦ ਸਕਦੇ ਹੋ ਇਹਨਾਂ ਦੇ ਘਰੇ ਜਾ ਕੇ ਸੰਗਰੂਰ। ਰੇਟ ਸਾਢੇ ਤਿੰਨ ਇੱਕ ਵਾਰੀ ਤੇ ਮੌਕੇ ਤੇ ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ। ਏਸੀ, ਹੀਟਰ ਵਗੈਰਾ ਸਾਰੇ ਫੰਕਸ਼ਨ, ਸਾਰਾ ਕੁਝ ਆਲ ਚੀਜ਼ ਵਰਕਿੰਗ 'ਚ ਹੈ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਚੁਰਾਨਵੇਂ ਛੇ ਸੌ ਪੈਂਤੀ ਸੱਠ ਇੱਕ ਸੌ ਬੱਤੀ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ, ਗੱਲ ਕਰ ਸਕਦੇ ਹੋ ਤੇ ਗੱਲ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਗੱਡੀ ਤੁਸੀਂ ਦੇਖ ਰਹੇ ਹੋ, ਡਿਸਟ੍ਰਿਕਟ ਫਿਰੋਜ਼ਪੁਰ ਤੋਂ ਆਪਣੇ ਕੋਲੇ ਪਹੁੰਚੀ ਆ, ਪਿੰਡ ਮੱਖੂ ਹੈ, ਜੋਗੇ ਵਾਲਾ।
ਤੇ ਕੰਡੀਸ਼ਨ ਆਲ ਓਕੇ ਹੈ ਜੀ ਤੇ ਕੋਈ ਨੁਕਸ ਨਹੀਂ। ਗੱਡੀ ਕੁੱਲ ਤਰਾਨਵੇਂ ਹਜ਼ਾਰ ਚੱਲੀ ਹੋਈ ਹੈ। ਸੀਟ ਕਵਰ ਟੌਪ ਦੇ ਵਧੀਆ ਕੁਆਲਿਟੀ ਦੇ ਆਪਾਂ ਨੂੰ ਮਿਲ ਜਾਣਗੇ ਤੇ ਪੰਜਾਬ ਨੰਬਰ ਗੱਡੀ ਹੈ ਜੀ, ਪੰਜਾਬ ਨੰਬਰ ਹੈ। ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ ਤੇ ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ। ਅੰਦਰ ਮੈਟ ਵਧੀਆ ਰੱਖੇ ਹੋਏ ਨੇ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਤੇ ਕਿਸੇ ਨੇ ਜਾ ਕੇ ਦੇਖਣੀ ਹੈ ਤਾਂ ਪਿੰਡ ਮੱਖੂ ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਦੇਖਣੀ ਹੈ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਤੇ ਰੇਟ ਦੀ ਆਪਾਂ ਗੱਲ ਕਰੀਏ, ਮਾਲਕ ਵੱਲੋਂ ਆਪਣੇ ਕੋਲੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਪਹੁੰਚੇਗਾ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਚਲੋ ਕਰ ਲਾਂਗੇ ਤੇ ਗੱਡੀ ਤੁਹਾਡੇ ਸਾਹਮਣੇ ਹੈ, ਵਧੀਆ ਗੱਡੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ ਤੇ ਵਧੀਆ ਚਲਾਈ ਹੋਈ ਹੈ। ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ, ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਕੋਈ ਗੱਲਬਾਤ ਕਰਨੀ ਹੈ ਪਹਿਲਾਂ ਇੱਕ ਵਾਰੀ ਕਰ ਲਿਓ। ਨੰਬਰ ਬਿਆਸੀ ਛੇ ਸੌ ਬਿਆਲੀ ਬੱਤੀ ਨੌ ਸੌ ਛੱਤੀ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੀ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ 'ਚ ਘਾਟਾ ਵਾਧਾ ਹੋ ਜਾਊਗਾ। ਬਾਕੀ ਮਸ਼ੀਨਰੀਆਂ ਦੀ ਗੱਲ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ। ਤੇ ਕਿਵੇਂ ਦੀ ਲੱਗ ਰਹੀ ਹੈ ਵੀਡੀਓ ਤੁਹਾਨੂੰ, ਕਿਵੇਂ ਦੀ ਵੀਡੀਓ ਲੱਗੀ, ਕਿਵੇਂ ਦੀਆਂ ਮਸ਼ੀਨਰੀਆਂ ਲੱਗ ਰਹੀਆਂ, ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਮਸ਼ੀਨਰੀਆਂ ਵਧੀਆ ਲੱਗ ਰਹੀਆਂ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਤਾਂ ਆਪਣੇ ਚੈਨਲ ਦਾ WhatsApp number ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੋਊਗਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਕੋਈ ਵੀ ਐਡ ਕਰਵਾਉਣਾ ਚਾਹੁੰਦਾ ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ ਜੀ। ਹੁਣ ਇੱਕ ਗੱਡੀ ਤੁਸੀਂ ਦੇਖੋ, ਕਾਲੇ ਰੰਗ ਦੀ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਤੇ ਪੰਜਾਬ ਨੰਬਰ ਹੈ ਜੀ। ਕਾਲੇ ਰੰਗ ਦੀ ਗੱਡੀ ਆ, ਕੰਡੀਸ਼ਨ ਆਲ ਓਕੇ ਹੈ ਜੀ, ਪੰਜਾਬ ਨੰਬਰ ਹੈ, ਟਾਇਰਾਂ ਦੀ ਕੰਡੀਸ਼ਨ ਵਧੀਆ ਤੇ ਦਸ ਮਾਡਲ ਹੈ ਤੇ ਗੱਡੀ ਫਾਸਟ ਓਨਰ ਹੈ ਜੀ। ਪਚਵੰਜਾ ਹਜ਼ਾਰ ਕੁੱਲ ਚੱਲੀ ਹੋਈ ਹੈ, ਸਾਰੀ ਗੱਡੀ ਓਰੀਜਨਲ ਹੈ, ਪਟਿਆਲੇ ਖੜੀ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ ਨੱਬੇ ਹਜ਼ਾਰ ਇੱਕ ਵਾਰੀ ਮਾਲਕ ਨੇ ਮੰਗਿਆ ਤੇ ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ ਜੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਗੱਲ ਕਰ ਲਿਓ ਤੇ ਖਰੀਦਣ ਦਾ ਕੋਈ ਚਾਹਵਾਨ ਹੈਗਾ ਜਾਂ ਕਿਸੇ ਨੇ ਜਾ ਕੇ ਦੇਖਣੀ ਹੈ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਮਾਲਕ ਦਾ ਸੱਤਰ ਜ਼ੀਰੋ ਇਕਾਨਵੇਂ ਇੱਕੀ ਇੱਕ ਸੌ ਪੰਤਾਲੀ ਨੰਬਰ ਤੇ ਗੱਲ ਕਰ ਸਕਦੇ ਹੋ ਤੇ ਜਾ ਕੇ ਦੇਖ ਸਕਦੇ ਹੋ ਤੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ।
ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ। ਜਿਵੇਂ ਕਿ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਰਹੇ ਹੋ, ਮਾਲਕ ਨੇ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ, ਤੁਹਾਡੇ ਸਾਹਮਣੇ ਗੱਡੀ ਹੈ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ ਤੇ ਨੁਕਸ ਆਪਾਂ ਨੂੰ ਕੋਈ ਨਹੀਂ ਮਿਲਣਾ ਜੀ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਅੰਦਰੋਂ ਦੇਖਣੀ ਅੰਦਰੋਂ ਜਾ ਕੇ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ। ਬਾਕੀ ਵੀਡੀਓ ਇਹਨਾਂ ਨੇ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਦਿੱਲੀ ਨੰਬਰ ਗੱਡੀ ਹੈ ਜੀ। ਚਾਰੇ ਪਾਸੋਂ ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾਈ ਹੈ। ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ। ਤੇ ਗੱਡੀ ਦਾ ਮਾਡਲ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਦੋ ਹਜ਼ਾਰ ਮਾਡਲ ਗੱਡੀ ਹੈ। ਰੇਟ ਸਿਰਫ ਪੈਂਤੀ ਹਜ਼ਾਰ ਰੁਪਏ ਜੀ। ਗੱਡੀ ਫਿਰੋਜ਼ਪੁਰ ਖੜੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਅੱਸੀ ਤੋਂ ਨੱਬੇ ਪੈਸੇ ਮਿਲ ਜੂਗੀ। ਕਿਸੇ ਨੇ ਜਾ ਕੇ ਦੇਖਣੀ ਹੈ ਫਿਰੋਜ਼ਪੁਰ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਤੇ ਮਾਡਲ ਤੁਹਾਨੂੰ ਮੈਂ ਦੱਸਤਾ ਤੇ ਰੇਟ ਪੈਂਤੀ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕੋਈ ਵੀ ਕਰਨੀ ਹੈ ਗੱਲਬਾਤ ਕਰ ਸਕਦੇ ਹੋ ਜੀ। ਨੰਬਰ ਮਾਲਕ ਦਾ ਤਿਰਾਸੀ ਛੇ ਸੌ ਨੌ ਅਠਵੰਜਾ ਪੰਜ ਸੌ ਅੱਠ, ਇਸੇ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ। ਹੁਣ ਆਪਾਂ ਇੱਕ bullet ਦੀ ਗੱਲ ਕਰਦੇ ਹਾਂ ਜੀ। ਜਿਹੜਾ bullet ਤੁਸੀਂ ਦੇਖੋਗੇ, bullet ਆਪਣੇ ਕੋਲੇ ਮਾਲਕ ਨੇ ਗੁਰਦਾਸਪੁਰ ਏਰੀਆ 'ਚੋਂ ਭੇਜਿਆ। ਮਾਲਕ ਦਾ ਏਰੀਆ ਤਾਂ ਗੁਰਦਾਸਪੁਰ ਹੈ, ਪਰ ਮਾਲਕ ਆਪ ਬਾਹਰ ਰਹਿੰਦੇ ਸੀ। ਤੇ ਦੋ ਹਜ਼ਾਰ ਬਾਈ ਮਾਡਲ ਹੈ, ਗੁਰਦਾਸਪੁਰ ਖੜ੍ਹਾ ਹੈਗਾ ਤੇ ਮਾਲਕ ਨੇ ਕਿਹਾ ਇੱਕ ਹੱਥ ਚੱਲਿਆ ਹੋਇਆ ਤੇ ਜਦੋਂ ਦੇ ਮਾਲਕ ਬਾਹਰ ਗਏ ਆ ਤੇ ਉਹ ਤੋਂ ਬਾਅਦ bullet ਚੱਲਿਆ ਨਹੀਂ। ਪੰਜਾਬ ਨੰਬਰ ਹੈ ਤੇ ਕੁੱਲ ਤੇਰਾਂ ਹਜ਼ਾਰ ਚੱਲਿਆ ਹੋਇਆ, ਤੇਰਾਂ ਹਜ਼ਾਰ ਕੁੱਲ ਚਲਾਇਆ ਮਾਲਕ ਨੇ, ਬਾਕੀ ਇੱਦਾਂ ਹੀ ਖੜ੍ਹਾ ਹੈ। ਬਾਈ ਮਾਡਲ ਹੈ, ਰੇਟ ਮਾਲਕ ਨੇ ਇੱਕ ਪਚੱਤਰ ਮੰਗਿਆ। ਬਾਕੀ ਕਹਿੰਦੇ ਸੀਗੇ ਮਾਲਕ ਥੋੜ੍ਹਾ ਬਹੁਤਾ ਉੱਪਰ ਨੀਚੇ ਹੋ ਜਾਊਗਾ। ਕਿਸੇ ਨੂੰ ਪਸੰਦ ਆਉਂਦਾ ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਗੱਲ ਕਰ ਸਕਦੇ ਹੋ ਮਾਲਕ ਨਾਲ। ਤੇ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ, ਬਾਹਰਲਾ ਨੰਬਰ ਹੈ ਜੀ। ਮਾਲਕ ਨੇ ਕਿਹਾ ਸਿੱਧਾ ਤਾਂ ਲੱਗਣਾ ਨਹੀਂ ਤੇ ਤੁਸੀਂ WhatsApp ਤੇ ਗੱਲ ਕਰ ਲਿਓ ਜੀ। ਤੇ ਮਾਲਕ ਕਹਿੰਦੇ ਆ WhatsApp ਤੇ ਗੱਲ ਕਰ ਲਾਂਗੇ, ਫੋਨ ਚੱਕ ਲਾਂਗੇ, ਜਾਂ ਮੈਸੇਜ ਪਾ ਦਿਓ ਜਾਂ ਫੋਨ ਕਰ ਲਿਓ, ਤੁਹਾਡੀ ਮਰਜ਼ੀ ਹੈ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਿਸੇ ਕੋਲੇ ਕੁਝ ਵੀ ਵੇਚਣ ਵਾਸਤੇ ਤਾਂ ਆਪਣੇ ਕੋਲੇ ਭੇਜੋ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ।